ਕਿਤੇ ਨਾ ਕਿਤੇ ਆਜ਼ਾਦੀ ਨਾਮ ਦੀ ਚੀਜ਼ ਤਾਂ ਹੈ, ਧਰਮ ਨਾਮ ਦਾ ਜਿਹੜਾ ਬਹੁਤਾ ਆਪਣੇ ਦੁੱਬਾ ਨਹੀਂ ਹੈਗਾ। ਫੋਟੋ ਖਿੱਚੀ।
ਇਸ਼ਾਰਾ ਜਲੰਧਰ ਨਾਥ।
ਅੱਛਾ।
ਇਹਦਾ ਨਾਮ ਤੇ ਜਲੰਧਰ ਸ਼ਹਿਰ।
ਅੱਛਾ ਅੱਛਾ।
ਆਪਣੇ ਸ਼ਹਿਰ ਦੇ।
ਮੈਂ ਪਿੰਦਰ ਸਿੰਘ ਭਾਗੋ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਉੱਤਰ ਪ੍ਰਦੇਸ਼ ਦੇ ਮਸ਼ਹੂਰ ਸ਼ਹਿਰ ਗੋਰਖਪੁਰ ਵਿਖੇ, ਜਿੱਥੇ ਇੱਕ ਬਹੁਤ ਹੀ ਪ੍ਰਸਿੱਧ ਮੰਦਿਰ ਹੈ। ਸੋ ਇੱਥੋਂ ਦਿਖਾਵਾਂਗੇ ਸਾਰੇ ਮੰਦਿਰ ਦੀਆਂ ਝਲਕੀਆਂ, ਕੋਸ਼ਿਸ਼ ਕਰਾਂਗੇ ਪ੍ਰਬੰਧਕਾਂ ਨਾਲ ਗੱਲਬਾਤ ਕਰਾਉਣ ਦੀ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਬਹੁਤ ਬਹੁਤ ਧੰਨਵਾਦ।
ਆਹ ਸਾਹਮਣੇ ਜਿਹੜਾ ਮੰਦਰ ਹੈ, ਇਹ ਸਾਡੇ ਮਾਨਯੋਗ ਮੁੱਖ ਮੰਤਰੀ ਜੋਗੀਨਾਥ, ਯਾਨੀ ਕਿ ਅਦਿੱਤਿਆਨਾਥ ਜੋਗੀ, ਜੋ ਮੁੱਖ ਮੰਤਰੀ ਉੱਤਰ ਪ੍ਰਦੇਸ਼ ਦੇ ਹੈ, ਉਹ ਇੱਥੇ ਮਤਲਬ ਗੱਦੀ ਦੇ ਮਾਲਕ ਸਨ ਅਤੇ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਗਿਆ ਹੈ। ਸੋ ਇਹ ਗੋਰਖਨਾਥ ਦੀ ਯਾਦ ਦੇ ਵਿੱਚ ਮੰਦਰ ਹੈ ਔਰ ਇਸੇ ਦੇ ਨਾਂ 'ਤੇ ਇਸ ਸ਼ਹਿਰ ਦਾ ਨਾਂ ਜਿਹੜਾ ਗੋਰਖਪੁਰ ਪਿਆ। ਸੋ ਇਸ ਮੰਦਰ ਦੇ ਵਿੱਚ ਵੱਖ-ਵੱਖ ਜੋ ਦੇਵਤੇ ਨੇ, ਆਪਣੇ ਭਗਤ ਨੇ, ਗੁਰੂ ਨੇ, ਨਾਥ ਨੇ, ਉਹਨਾਂ ਦੀਆਂ ਤਸਵੀਰਾਂ ਨੇ ਔਰ ਬਹੁਤ ਸਾਰੀ ਜੋ ਸੰਗਤ ਹੈ ਉਹ ਸ਼ਿਰਕਤ ਕਰਦੀ ਹੈ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਸਾਰੀਆਂ ਤਸਵੀਰਾਂ, ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਯੋਗੀ ਅਦਿੱਤਿਆਨਾਥ ਜੀ, ਜਿਹੜੇ ਕਿ ਇੱਥੋਂ ਹੀ MLA ਨੇ, ਸੋ ਇੱਥੇ ਹੀ ਜੋ ਗੱਦੀ ਹੈ, ਗੱਦੀ ਨਸ਼ੀਨੀ ਹੈ, ਉਸ ਦੇ ਪ੍ਰਮੁੱਖ ਵੀ ਨੇ। ਸੋ
ਇੱਕ ਮਿੰਟ ਲੱਗਣਾ ਬਸ।
ਇੰਨੀਆਂ ਐਨੇ ਬੰਦੇ ਫੋਟੋ ਖਿੱਚੀ, ਫੋਟੋ ਖਿੱਚ ਦੋ, ਫੋਟੋ ਖਿੱਚ ਦੋ।
ਖਿੱਚਦੀ ਨਾ ਖਿੱਚਦੀ।
ਹੈਂ?
ਖਿੱਚਦੀ।
ਆ ਤੁਹਾਡੇ ਸ਼ਹਿਰ ਤੋਂ ਆ ਦੇਖੋ।
ਆ ਇੱਧਰ ਇਸ਼ਾਰਾ ਜਲੰਧਰ ਨਾਥ।
ਅੱਛਾ।
ਇਹਦਾ ਨਾਮ ਤੇ ਜਲੰਧਰ ਸ਼ਹਿਰ।
ਅੱਛਾ ਅੱਛਾ।
ਆਪਣੇ ਸ਼ਹਿਰ ਦੇ ਬਾਬਾ।
ਆ ਬਦਰੀਨਾਥ, ਅੱਗੇ ਵੀ ਆ ਜਾਓ, ਨਾਥ ਜੀ।
ਹੂੰ।
ਕੇਦਾਰਨਾਥ ਤਾਂ ਜਾਣਾ ਨਾ।
ਸਤਪਾਲ ਸਿੰਘ ਗੋਬਿੰਦ।
ਬੂਟ ਅਸੀਂ ਬਿਲਕੁਲ ਸਿਰ ਦੇ ਅੱਗੇ ਲਾਏ ਹੈ ਤੇ ਇੱਥੇ ਵੀ ਅਸੀਂ ਬਿਲਕੁਲ ਬਿਲਕੁਲ ਹੀ ਨਿਰਸੰਕੋਚ ਘੁੰਮ ਰਹੇ ਹਾਂ। ਤਾਂ ਵੀ ਮਤਲਬ ਇੱਕ ਗੱਲ ਤਾਂ ਚੰਗੀ ਹੈ, ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਆਜ਼ਾਦੀ ਨਾਮ ਦੀ ਚੀਜ਼ ਤਾਂ ਹੈ, ਧਰਮ ਨਾਮ ਦਾ ਜਿਹੜਾ ਬਹੁਤਾ ਆਪਣੇ ਦੁੱਬਾ ਨਹੀਂ ਹੈਗਾ। ਫੋਟੋ ਖਿੱਚੀ ਹੈ ਤੁਸੀਂ?
ਕਿਸੇ ਵੀ ਮਤਭੇਦ ਤੋਂ ਬਿਨਾਂ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਦੀ ਫੋਟੋ ਹੈ ਔਰ ਜੋ ਮੀਰਾ ਹੈ ਉਸਕੀ ਫੋਟੋ ਹੈ। ਹੋਰ ਬਹੁਤ ਸਾਰੇ ਜੋ ਸਾਡੇ ਭਗਤ ਹੈ, ਦੇਵੀ ਦੇਵਤੇ ਹੈ, ਉਹਨਾਂ ਸਾਰਿਆਂ ਦੀਆਂ ਹੀ ਜਿਹੜੇ ਸਟੈਚੂ ਹੈ ਉਹ ਲਾਏ ਹੋਏ ਆ। ਗੁਰੂ ਨਾਨਕ ਸਾਹਿਬ ਦੇ ਵੀ ਹੈ। ਸੋ ਹੋਰ ਬਹੁਤ ਸਾਰੇ ਜਿਹੜੇ ਮਤਲਬ ਬਿਨਾਂ ਕਿਸੇ ਪੱਖਪਾਤ ਤੋਂ, ਇਹ ਨਹੀਂ ਹੈਗਾ ਵੀ ਸਿੱਖ ਦੀ ਲਾਈ ਹੈ ਜਾਂ ਹਿੰਦੂ ਦੀ ਲਾਈ ਹੈ। ਜਿੰਨੇ ਵੀ ਸਾਡੇ ਭਗਤ ਔਰ ਗੁਰੂ ਹੈ, ਉਹਨਾਂ ਸਾਰਿਆਂ ਦੀਆਂ ਜਿਹੜੀਆਂ ਫੋਟੋਆਂ ਜਾਂ ਸਟੈਚੂ ਹੈ ਉਹ ਇਸ ਮੰਦਰ ਦੇ ਵਿੱਚ ਸ਼ੋਭਿਤ ਨੇ। ਸੋ ਅਸੀਂ ਹੋਰ ਵੀ ਤਸਵੀਰਾਂ ਦਿਖਾਵਾਂਗੇ।
ਹਾਂ, ਸਾਰੇ ਹੀ ਹੈ, ਸਾਰੇ ਜਿੰਨੇ ਵੀ ਸੰਤ ਮਹਾਂਪੁਰਸ਼ ਹੈ, ਸਾਰੇ ਸੰਤ ਮਹਾਂਪੁਰਸ਼ਾਂ ਦੀਆਂ ਜੋ ਤਸਵੀਰਾਂ ਹੈ, ਜਾਣੀ ਕਿ ਜੋ ਸਟੈਚੂ ਹੈ, ਉਹ ਜੋਗੀਨਾਥ ਦੇ ਸ਼ਹਿਰ 'ਚ, ਯਾਨੀ ਕਿ ਸਾਡੇ ਮਾਨਯੋਗ ਸਾਡੇ ਜਿਹੜੇ ਮੁੱਖ ਮੰਤਰੀ ਹੈ ਜੋਗੀਨਾਥ ਜੀ, ਉਹਨਾਂ ਦੇ ਸ਼ਹਿਰ ਤੋਂ ਅਸੀਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਉਹਨਾਂ ਨੇ ਸਾਰੇ ਹੀ ਸੰਤਾਂ ਮਹਾਤਮਾ ਨੂੰ ਬਹੁਤ ਬੜਾ ਮਾਣ ਦਿੱਤਾ ਹੈ ਔਰ ਸਭ ਦੀਆਂ ਹੀ ਜੋ ਮੂਰਤੀਆਂ ਉਹ ਇੱਥੇ ਲੱਗੀਆਂ ਹੋਈਆਂ ਹੈ। ਸੋ ਇਹ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ Shivalik TV Channel ਤੋਂ ਦਿਖਾ ਰਹੇ ਹਾਂ ਤਾਂ ਕਿ ਤੁਸੀਂ ਘਰ ਬੈਠੇ ਹੀ ਬਾਬਾ ਗੋਰਖਨਾਥ ਦੇ ਦਰਸ਼ਨ ਕਰ ਸਕੋ। ਸੋ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ Shivalik TV Channel ਤੋਂ ਦਿਖਾ ਰਹੇ ਹਾਂ ਔਰ ਸਾਰੇ ਹੀ ਲਗਭਗ ਸੰਤਾਂ ਮਹਾਤਮਾ ਨੂੰ ਬਹੁਤ ਬੜਾ ਮਾਣ ਦਿੱਤਾ ਗਿਆ ਹੈ ਔਰ ਤੁਸੀਂ ਘਰ ਬੈਠੇ ਬਾਬਾ ਗੋਰਖਨਾਥ ਦੇ ਮੰਦਰ ਦੇ ਦਰਸ਼ਨ ਕਰ ਸਕਦੇ ਹੋ। ਔਰ ਸਾਹਮਣੇ ਮਹਰਸ਼ੀ ਬਾਲਮੀਕ ਜੀ ਨੂੰ ਵੀ ਮਾਣ ਦਿੱਤਾ ਗਿਆ। ਸੋ ਜਿੱਥੇ ਬਾਕੀ ਸਾਰਿਆਂ ਨੂੰ, ਉੱਥੇ ਮਹਰਸ਼ੀ ਬਾਲਮੀਕ ਜੀ ਨੂੰ ਵੀ ਮਾਣ ਦਿੱਤਾ ਗਿਆ ਹੈ। ਸੋ ਇਹ ਇੱਕ ਯੋਗੀ ਨਾਥ ਦਾ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ, ਜਿਨ੍ਹਾਂ ਨੇ ਬਿਨਾਂ ਕਿਸੇ ਪੱਖਪਾਤ ਤੋਂ ਸਾਰੇ ਧਰਮਾਂ ਦਾ ਸਤਿਕਾਰ, ਮਾਣ ਸਤਿਕਾਰ ਕੀਤਾ ਹੈ। ਸੋ ਇਹ ਉਹਨਾਂ ਨੂੰ ਕ੍ਰੈਡਿਟ ਜਾਂਦਾ ਹੈ ਕਿ ਉਹ ਕਿਸੇ ਕਿਸਮ ਦਾ ਕੋਈ ਬਹੁਤਾ ਡਿਸਿਪਲਨ ਜਿਹੜਾ ਸਟ੍ਰਿਕਟ ਵੀ ਨਹੀਂ ਹੈਗਾ, ਤੁਸੀਂ ਨੰਗੇ ਸਿਰ ਵੀ ਆ ਸਕਦੇ, ਕੋਈ ਬੜੀ ਗੱਲ ਨਹੀਂ ਹੈਗੀ, ਪਰ ਬਹੁਤ ਹੀ ਵਧੀਆ ਮਾਣ ਸਤਿਕਾਰ ਦਿੱਤਾ ਗਿਆ ਬਿਨਾਂ ਕਿਸੇ ਪੱਖਪਾਤ ਤੋਂ। ਸਾਰੇ ਹੀ ਜੋ ਸਾਡੇ ਮਹਾਂਪੁਰਸ਼ ਨੇ, ਦੇਵੀ ਦੇਵਤੇ ਨੇ, ਸਾਰਿਆਂ ਦੀਆਂ ਹੀ ਜੋ ਮੂਰਤੀਆਂ ਉਹ ਸਥਾਪਿਤ ਕੀਤੀਆਂ ਗਈਆਂ ਨੇ। ਸੋ ਇਹ ਤੁਹਾਨੂੰ ਸਿੱਧੀਆਂ ਤਸਵੀਰਾਂ Shivalik TV Channel ਤੋਂ ਦਿਖਾ ਰਹੇ ਹਾਂ। ਸਾਨੂੰ ਆਸ ਹੈ ਕਿ ਤੁਸੀਂ ਇਹਨਾਂ ਸਾਰੇ ਹੀ ਜੋ ਸੰਤਾਂ ਭਗਤਾਂ ਨੂੰ ਨਮਸਕਾਰ ਕਰੋਗੇ ਔਰ ਸੰਤਾਂ ਭਗਤਾਂ ਨੂੰ ਮਾਣ ਦਿਓਗੇ ਔਰ ਸਤਿਕਾਰ ਕਰੋਗੇ। ਬਹੁਤ ਬਹੁਤ ਧੰਨਵਾਦ, thank you.
ਆਹ ਤਸਵੀਰ ਅੰਦਰ ਤੋਂ ਗੇਟ ਦੀ ਹੈ, ਯਾਨੀ ਕਿ ਅਸੀਂ ਜਦੋਂ ਵਾਪਸ ਆਏ ਹਾਂ, ਅਸੀਂ ਅੰਦਰੋਂ ਗੇਟ ਦੀ ਜਿਹੜੀ ਇਹ ਤਸਵੀਰ ਦੀ ਵੀਡੀਓਗ੍ਰਾਫੀ ਬਣਾਈ ਹੈ। ਅੰਦਰੋਂ ਤੋਂ ਵੀ ਬਹੁਤ ਵਧੀਆ ਹੈ, ਬਾਹਰੋਂ ਤਾਂ ਆਪਣਾ ਵਧੀਆ ਹੋਣਾ। ਸੋ ਬਹੁਤ ਹੀ ਵਧੀਆ ਜਿਹੜਾ ਲਚਕਦਾਰ ਡਿਸਿਪਲਨ ਹੈ, ਕੋਈ ਇੱਥੇ ਸਖਤੀ ਨਹੀਂ। ਸੋ ਸਾਨੂੰ ਆਸ ਹੈ ਕਿ ਤੁਸੀਂ ਇਸ ਸਾਰੀ ਵੀਡੀਓ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਸੰਦ ਕੀਤਾ ਹੋਵੇਗਾ। ਸੋ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤਾਂ ਕਿ ਹੋਰ ਸੰਗਤ ਨੂੰ ਵੀ ਬਾਬਾ ਗੋਰਖਨਾਥ ਬਾਰੇ ਜਾਣਕਾਰੀ ਮਿਲ ਸਕੇ। ਆ ਸਾਹਮਣੇ ਸਾਡੇ ਮਿੱਤਰ ਨੇ ਰੋਮੀ ਘੜਾਮੇ ਵਾਲਾ ਅਤੇ ਨਾਲ ਪ੍ਰਿੰਸੀਪਲ ਮੈਡਮ ਸੁਖਵਿੰਦਰ ਕੌਰ ਜੀ ਜਲੰਧਰ ਤੋਂ। ਬਹੁਤ ਬਹੁਤ ਧੰਨਵਾਦ, thanks.